ਦਿਨ ਹੋ ਗਿਆ, ਅੱਜ ਛੇਵਾਂ ਦਿਨ ਹੋ ਗਿਆ। ਛੇਵੇਂ ਦਿਨ ਚਾਰ ਮੌਤਾਂ ਹੋ ਗਈਆਂ, ਚਾਰ ਮੌਤਾਂ ਹੋ ਗਈਆਂ, ਚਾਰ ਮੌਤਾਂ ਹੋ ਗਈਆਂ, ਚਾਰ ਮੌਤਾਂ ਹੋ ਗਈਆਂ, ਚਾਰ ਮੌਤਾਂ ਹੋ ਗਈਆਂ।
ਵੇ ਤੈਨੂੰ ਚਿੱਟਾ ਖਾ ਗਿਆ, ਵੇ ਤੈਨੂੰ ਚਿੱਟਾ ਲੈ ਗਿਆ।
ਫਿਰੋਜ਼ਪੁਰ ਵਿੱਚ ਲਗਾਤਾਰ ਨਸ਼ੇ ਕਾਰਨ ਕਈ ਮੌਤਾਂ ਹੋ ਰਹੀਆਂ ਹਨ। ਪ੍ਰਸ਼ਾਸਨ ਤੇ ਵੱਡੇ ਸਵਾਲ ਉੱਠ ਰਹੇ ਹਨ। ਅੱਜ ਇੱਕ ਹੋਰ ਨੌਜਵਾਨ ਰਣਜੀਤ ਸਿੰਘ, ਉਮਰ ਕਰੀਬ 25 ਸਾਲ ਦੀ ਨਸ਼ੇ ਕਾਰਨ ਮੌਤ ਹੋ ਗਈ ਹੈ। ਦੱਸ ਦਈਏ, ਫਿਰੋਜ਼ਪੁਰ ਦੇ ਪਿੰਡ ਕੁੰਡੇ ਵਿੱਚ ਇਹ ਲਗਾਤਾਰ ਮੌਤ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਿੰਡ ਵਿੱਚ ਨਸ਼ਾ ਸ਼ਰੇਆਮ ਵਿਕ ਰਿਹਾ ਹੈ, ਜਿਸ ਕਾਰਨ ਨੌਜਵਾਨ ਨਸ਼ੇ ਦੀ ਦਲਦਲ ਵਿੱਚ ਧੱਸਦੇ ਜਾ ਰਹੇ ਹਨ। ਉਹਨਾਂ ਮੰਗ ਕੀਤੀ ਹੈ ਕਿ ਨਸ਼ੇ ਤੇ ਜਲਦ ਤੋਂ ਜਲਦ ਰੋਕ ਲਗਾਉਣੀ ਚਾਹੀਦੀ ਹੈ, ਤਾਂ ਜੋ ਹੋਰ ਕਿਸੇ ਦੇ ਮਾਵਾਂ ਦੇ ਪੁੱਤ ਇਸ ਨਸ਼ੇ ਕਾਰਨ ਨਾ ਮਰ ਸਕਣ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਬਸ਼ੀਰ।
ਬਸ਼ੀਰ, ਕੀ ਲੱਗਦਾ ਹੈ?
ਮੇਰਾ ਪੁੱਤਰ ਹੈ।
ਪੁੱਤਰ ਸੀਗਾ, ਕਿੰਨੀ ਕੁ ਉਮਰ ਸੀ?
ਉਹਦੀ ਹੈਗੀ 25 ਸਾਲ ਬਾਤ ਤੇ ਇੱਥੇ ਗਈ 30, 35, ਹਾਂ।
ਯੈਸ।
ਹਾਂਜੀ।
ਤੇ ਅੱਜ ਕਿਵੇਂ ਮੌਤ?
ਅੱਜ ਇਹਦੀ ਮੌਤ ਹੋ ਗਈ ਬਈ, ਚਿੱਟੇ ਨੇ ਕਰ ਦਿੱਤੀ।
ਚਿੱਟੇ ਨੇ ਘਰ ਖਾ ਲਿਆ?
ਹਾਂ।
ਕਿੰਨਾ ਕੁ ਚਿੱਟਾ ਜਿਹੜਾ ਵਿਕਦਾ?
ਇੱਥੇ ਚਿੱਟਾ ਬਹੁਤ ਵੇਚਦਾ, ਗੁਫੀਆ ਵੇਚਦਾ ਜੀ।
ਕੀ ਸਰਕਾਰਾਂ ਕਰਦੀਆਂ?
ਇਹ ਸਰਕਾਰਾਂ ਕੁਛ ਨਹੀਂ ਕਰਦੀਆਂ, ਤੇ ਪੁਲਿਸ ਵਾਲਿਆਂ ਨੂੰ ਸਾਰਿਆਂ ਨੂੰ ਪਤਾ।
ਘਰਾਂ ਦੇ ਘਰ ਕਿਸ ਤਰ੍ਹਾਂ?
ਕਿਸੇ ਘਰਾਂ ਦੇ ਘਰ ਗਰਕ ਹੋਈ ਜਾਂਦੇ ਆ ਜੀ, ਹੋਣੇ ਨੇ ਇਹ ਜਿਹੜੇ ਪਏ ਨੇ। ਇਹ ਤਾਂ ਪਾਰ ਗੱਟੀ ਤੋਂ ਤੈਨੂੰ ਜਾਣਾ ਪੈਣਾ।
ਇੰਨਾ ਕੁ ਵਿਕਦਾ ਚਿੱਟਾ?
ਤੇ ਹੋਰ ਉੱਥੋਂ ਤੀਕਰ ਬੰਦੇ ਵੇਖੇ ਡਿੱਗਦੇ, ਉੱਥੋਂ ਤੀਕਰ ਵੇਖ ਕੀ ਹਾਲ ਹੋਇਆ ਪਿਆ, ਜ਼ਮੀਨਾਂ ਵੇਚ ਦਿੱਤੀਆਂ, ਬੁਰੇ ਹਾਲ ਬਾਂਕੇ ਦਿਹਾੜੇ ਹੋਏ ਪਏ। ਇਹ ਸਰਕਾਰ ਪੁੱਛ ਪ੍ਰਤੀਤ ਹੀ ਨਹੀਂ ਕਰਦੀ।
ਇਸੇ ਤਰ੍ਹਾਂ?
ਨਾ, ਨਾ।
ਤੂੰ ਓਏ ਪਾਣੀ ਪਿਆ।
ਇਹਦਾ ਕੰਟਰੋਲ ਕਰਨ ਦਾ ਬੜਾ ਹੋ ਸਕਦਾ।
ਘਰਾਂ ਦੇ ਘਰ।
ਹਾਂਜੀ।
ਘਰਾਂ ਦੇ ਘਰ ਬਚਾਉਣੇ ਚਾਹੀਦੇ ਨੇ।
ਹਾਂ, ਜਿਹੜੇ ਅੱਗੇ ਬਚੇ ਨੇ ਤੇ ਜੰਗ ਲੱਗ ਗਿਆ ਤੇ ਉਹਨਾਂ ਨੂੰ ਇੰਨਾ ਹੀ ਕਿ ਮੈਂ ਖਬਰ ਦੇਣਾ, ਜੰਗ ਲੱਗ ਗਿਆ ਤੇ ਗੱਭਰੂ ਨਹੀਂ ਮਿਲੇਗਾ, ਗੱਭਰੂ ਨਹੀਂ ਮਿਲੇਗਾ। ਮਿਲਟਰੀ ਦੇ ਵਿੱਚ ਗੱਭਰੂ ਨਹੀਂ ਮਿਲੇਗਾ। ਜਨਾਨੀਆਂ ਤਾਂ ਬੰਦ ਹੋ ਜਾਈਆਂ ਜਿਹੜੀਆਂ ਵਿਚਾਰੀਆਂ, ਬੱਚਿਆਂ ਨੂੰ ਕੌਣ ਪਾਲੇਗਾ? ਛੋਟੇ ਛੋਟੇ ਬੱਚੇ, ਚਾਰ ਚਾਰ ਬੱਚੇ ਨੇ, ਕੌਣ ਪਾਲੇਗਾ? ਮਹਿੰਗਾਈ ਕਿੰਨੀ।
ਕੰਟਰੋਲ ਹੋਣਾ ਚਾਹੀਦਾ।
ਹਾਂ, ਕੰਟਰੋਲ ਹੋਣਾ ਚਾਹੀਦਾ।
ਕੀ ਨਾਮ ਭਾਈ ਤੁਹਾਡਾ?
ਮੇਰਾ ਨਾਮ ਸੋਨੂ ਜੀ।
ਚਿੱਟੇ ਨਾਲ ਮੌਤ ਹੋਈ ਹੈ, ਕੀ ਕਾਰਨ?
ਇਹ ਕਾਰਨ ਭਾਈ ਚਿੱਟਾ ਸ਼ਰੇਆਮ ਮਿਲਦਾ ਪਿਆ ਹੈ। ਠੀਕ ਹੈ, ਇਹ ਕੁੰਡੇ ਪਿੰਡ ਹੈ।
ਇਹ ਨੌਜਵਾਨ ਦਾ ਕੀ ਨਾਮ ਸੀ?
ਇਹਦਾ ਨਾਮ ਰਣਜੀਤ ਸੀਗਾ। ਇਹਦਾ ਨਾਮ ਰਣਜੀਤ ਸੀਗਾ, ਰਣਜੀਤ ਹੈ ਨਾ, ਰਣਜੀਤ ਨਾਮ।
ਕਿੰਨੀ ਕੁ ਉਮਰ ਸੀ?
ਇਹਦੀ ਉਮਰ ਨਹੀਂ, 25-26 ਸਾਲ ਹੈਗੀ ਏ। 25 ਤੋਂ 26 ਸਾਲ ਹੈਗੀ। ਹਾਂਜੀ। ਤੇ
ਚਾਰ ਬੱਚੇ, ਦੋ ਕੁੜੀਆਂ, ਦੋ ਮੁੰਡੇ।
ਦੋ ਮੁੰਡੇ ਨੇ, ਦੋ ਕੁੜੀਆਂ, ਚਾਰ ਬੱਚੇ ਨੇ। ਤੇ ਚਿੱਟਾ ਸ਼ਰੇਆਮ ਵਿਕਦਾ ਹੈ। ਕੋਈ ਕੰਟਰੋਲ ਨਹੀਂ ਹੁੰਦਾ, ਨਾ ਕੋਈ ਸਰਕਾਰ ਹੀ ਕਰਦੀ ਪਈ ਏ। ਹਾਂਜੀ, ਹਫਤੇ ਦੇ ਵਿੱਚ ਚਾਰ ਮੌਤਾਂ ਲਗਾਤਾਰ ਹੋਈਆਂ, ਚਿੱਟੇ ਵਾਲੇ ਮੁੰਡੇ ਮਰੇ ਨੇ। ਦੋ ਹੀ ਤਾਂ ਇਹਦੇ ਚਾਚੇ ਦੇ ਸੀਗੇ, ਨਾਲ ਹੀ ਘਰ ਏ। ਹਾਂਜੀ।
ਹਾਂ, ਇਹ ਤੋਂ ਪਹਿਲਾਂ ਇੱਕ ਮੁੰਡਾ ਪੂਰਾ ਹੋਇਆ, ਇੱਕ ਹੁਣ ਮੁੰਡਾ ਹੋਇਆ ਜੌਨ ਦਾ ਨਾਂ, ਉਹਦਾ ਜੇ ਭੋਗ ਪਿਆ ਏ ਤੇ ਇਹ ਮੁੰਡਾ ਪੂਰਾ ਹੋ ਗਿਆ ਹੈ। ਪਤਾ ਕੀ, ਸਾਡੀ ਤਾਂ ਹੱਥ ਜੋੜ ਕੇ ਇਹ ਬੇਨਤੀ ਕਿ ਪਿੰਡ ਦਾ ਕੁਝ ਕੀਤਾ ਜਾਵੇ। ਹਾਂਜੀ, ਤੇ ਦੇਖੋ ਨਿੱਕੇ ਨਿੱਕੇ ਬੱਚੇ ਨੇ, ਇਹਨਾਂ ਹੁਣ ਬੱਚਿਆਂ ਦੀ ਕੇਅਰ ਕੌਣ ਕਰੇਗਾ? ਮਾਂ ਪਿਓ ਤੋਂ ਬਿਨਾਂ ਕੋਈ ਕੇਅਰ ਹੈਗੀ? ਹਾਂਜੀ।
ਸਰਕਾਰਾਂ ਦਾ ਵਾਅਦੇ
ਹਾਂ, ਤੇ ਉਹਦੀ ਘਰ ਦੀ ਉਮਰ ਕੀ ਹੈ ਜੇ? ਕੁਛ ਵੀ ਉਮਰ ਨਹੀਂ ਹੈਗੀ।
ਸਰਕਾਰਾਂ ਦੇ ਬੜੇ ਵੱਡੇ ਵਾਅਦੇ ਕਰ
ਉਹ ਸਰਕਾਰਾਂ ਕੁਛ ਨਹੀਂ ਕਰ ਸਕਦੀਆਂ ਸਰਕਾਰਾਂ ਨੂੰ।
ਕਰਾਉਣ ਲਈ ਬੜੇ ਵਾਅਦੇ ਕਰ
ਉਹ ਸਰਕਾਰਾਂ ਕੀ ਕਰਦੀਆਂ ਨੇ? ਕੁਛ ਨਹੀਂ ਕਰ ਸਕਦੀਆਂ ਸਰਕਾਰਾਂ। ਸਰਕਾਰਾਂ ਨੇ ਤਾਂ ਗੰਦ ਪਾਇਆ ਹੋਇਆ। ਪੁਲਿਸ ਪੈਸੇ ਲੈ ਕੇ ਬੰਦਾ ਛੱਡਦੀ।
ਸਰਕਾਰਾਂ ਛਡਾ ਦਿੰਦੀਆਂ।
ਸਰਕਾਰਾਂ ਛੁਡਵਾਉਂਦੀਆਂ ਨੇ, ਮੰਤਰੀ ਦਾ ਫੋਨ ਕਰਵਾ ਦਿਓ ਜੀ, ਬੰਦਾ ਛੁੱਟ ਗਿਆ। ਆਹ ਪ੍ਰਧਾਨ ਹੈ ਜੀ ਸ਼ਹਿਰ ਦਾ, ਪਿੰਡ ਦਾ ਪ੍ਰਧਾਨ ਹੈ। ਇਹ ਲੋਕੀ ਪੈਸੇ ਦੇ ਸਿਸਟਮ ਨਾਲ ਚੱਲਦੇ ਪਏ ਨੇ, ਘਰਾਂ ਦਾ ਬੇੜਾ ਗਰਕ ਹੋਇਆ ਪਿਆ।
ਘਰਾਂ ਦੇ ਘਰ।
ਹਾਂਜੀ, ਇਹ ਪਿੰਡ 'ਚ ਰੋਜ਼ ਹੀ ਮੌਤ ਹੋ ਰਹੀ ਸਮਝੋ। ਕੱਲ ਹੁਣ ਦੋ ਭੋਗ ਪਏ ਨੇ ਤੇ ਅੱਜ ਮੌਤ ਹੋ ਗਈ, ਇਹ ਵੀ ਭੋਗ ਹੀ ਪੈਣਾ। ਇਹ ਪਤਾ ਨਹੀਂ ਹੁਣ ਚਿੱਟੇ ਵਾਲਾ ਫੇਰ ਅਗਾ ਕਿਹੜਾ ਮਰ ਜਾਣਾ। ਜੇ ਕੰਟਰੋਲ ਨਾ ਹੋਇਆ ਤੇ ਪਤਾ ਨਹੀਂ ਕਿੰਨੇ ਮੁੰਡੇ ਮਰਨਗੇ।
ਸਰਕਾਰ ਨੂੰ ਧਿਆਨ ਦੇਣਾ ਚਾਹੀਦਾ।
ਹਾਂਜੀ, ਤੇ ਸਾਡੀ ਤਾਂ ਬੇਨਤੀ ਇਹੀ ਹੈ ਕਿ ਇਹਦੇ ਤੇ ਕੰਟਰੋਲ ਕੀਤਾ ਜਾਵੇ।
ਜੀ।
ਜਿਹੜਾ ਚਿੱਟੇ ਕਰਕੇ ਇੱਕ ਹੋਰ ਮੌਤ ਹੋ ਗਈ ਹੈ।
ਆਈ ਤਾਂ ਸਰ ਪ੍ਰਸ਼ਾਸਨ ਅੱਗੇ ਬੇਨਤੀ ਆ, ਪ੍ਰਸ਼ਾਸਨ ਅੱਗੇ ਹੀ ਕਰਦੇ ਰਹੇ ਆ।
ਕਿੰਨੇ ਦਿਨ ਬਾਅਦ ਇਹ ਮੌਤ?
ਇਹ ਇੱਕ ਦਿਨ ਵੀ ਨਹੀਂ ਜੀ ਪੈਂਦਾ, ਬਿਨ ਨਾਗਾ ਮੌਤਾਂ ਹੋ ਰਹੀਆਂ, ਚੌਥੀ ਤੋਂ ਪੰਜਵੀਂ ਮੌਤ ਹੈ ਸਾਡੇ ਪਿੰਡ ਦੇ ਵਿੱਚ, ਖੁੰਡੇ ਪਿੰਡ 'ਚ। ਤੇ ਪ੍ਰਸ਼ਾਸਨ ਤਾਂ ਕੁਛ ਨਹੀਂ ਕਰ ਰਿਹਾ ਇੱਥੇ, ਥਾਣੇਦਾਰ, ਐਸਐਚਓ ਸਾਰੇ ਹੋ ਗਏ ਨੇ, ਉਸ ਤੋਂ ਬਾਅਦ ਉਹਨਾਂ ਨੇ ਕੋਈ ਗੱਲ ਹੀ ਨਹੀਂ ਗੌਲੀ। ਤੇ ਚਿੱਟਾ ਤਾਂ ਬਹੁਤ ਹੀ ਜ਼ਿਆਦਾ ਸਾਡੇ ਪਿੰਡ ਵੇਖ ਰਿਹਾ।
ਠੰਡੇ ਮਸਲੇ 'ਚ ਪਾਤਾ?
ਠੰਡੇ ਮਸਲੇ 'ਚ ਪਾਤਾ ਜੀ, ਗੌਰ ਹੀ ਨਹੀਂ ਕਰ ਰਹੀ ਸਰਕਾਰ। ਸਰਕਾਰਾਂ ਇੰਨੇ ਇੰਨੇ ਵਾਅਦੇ ਕਰਦੀਆਂ ਸੀ ਚਿੱਟਾ ਖਤਮ ਕਰਾਂਗੇ, ਸਗੋਂ ਅੱਗੇ ਪੁੜੀਆਂ 'ਚ ਸੀ, ਹੁਣ ਕਿੱਲੋਆਂ ਦੇ ਹਿਸਾਬ ਨਾਲ, ਕੁਆਂਟਲਾਂ ਦੇ ਹਿਸਾਬ ਨਾਲ। ਇਹ ਕਿੱਥੇ ਗਈਆਂ ਸਰਕਾਰਾਂ? ਇਹ ਵਾਅਦੇ ਇਹਨਾਂ ਦੇ ਬਸ ਖਬਰਾਂ ਲਵਾਉਣ ਲਈ ਹੁੰਦੇ ਜਾਂ ਚੈਨਲਾਂ ਤੇ ਬੋਲਣ ਲਈ ਹੁੰਦੇ ਨੇ। ਤੇ ਲੋਕਾਂ ਦੇ ਘਰਾਂ 'ਚ ਆਣ ਕੇ ਵੇਖਣ ਕੀ ਹਾਲ ਏ। ਭਾਂਡੇ ਵੇਚ ਵੇਚ ਚਿੱਟਾ ਪੀਤੀ ਜਾਂਦੇ ਨੇ, ਚਿੱਟਾ ਵੇਚਣ ਵਾਲੇ ਅਮੀਰ ਬਣੀ ਜਾਂਦੇ ਨੇ। ਔਰਤਾਂ ਵਿਧਵਾ ਹੋਈ ਜਾਂਦੀਆਂ ਜੀ, ਜਿਨ੍ਹਾਂ ਦੇ ਮਰਨਗੇ ਵਿਧਵਾ ਹੀ ਹੋਣਗੀਆਂ।
ਮਾਵਾਂ ਦੇ ਪੁੱਤ।
ਮਾਵਾਂ ਦੇ ਪੁੱਤ, ਮਾਵਾਂ ਦੇ ਬੁਰੇ ਹਾਲ ਹੋਏ ਪਏ ਨੇ।
ਘਰਾਂ ਦੇ ਚਿਰਾਗ।
ਚਿਰਾਗ ਬੁਝ ਗਏ ਜੀ ਘਰਾਂ ਦੇ ਬਿਲਕੁਲ। ਸਾਡੇ ਪਿੰਡ ਦਾ ਤਾਂ ਸੱਤਿਆਨਾਸ਼ ਹੋਇਆ ਪਿਆ ਜੀ, ਪ੍ਰਸ਼ਾਸਨ ਜਮਾਂ ਹੀ ਨਹੀਂ ਗੌਰ ਕਰਦਾ ਪਿਆ। ਆਉਂਦੇ ਨੇ, ਗੇੜਾ ਮਾਰ ਜਾਂਦੇ ਜੀ, ਉਸ ਤੋਂ ਬਾਅਦ ਕੁਛ ਵੀ ਨਹੀਂ।
ਫਾਰਮੈਲਿਟੀ ਪੂਰੀ।
ਫਾਰਮੈਲਿਟੀ ਪੂਰੀ ਕਰਦੇ ਨੇ। ਅਸੀਂ ਤਾਂ ਆਨੇ ਕੋਈ ਸਰਕਾਰ ਸਾਡੀ ਸੁਣੇ, ਕੋਈ ਚੰਗੀ ਸਰਕਾਰ। ਸਰਕਾਰਾਂ ਤੇ ਵਿਸ਼ਵਾਸ ਤਾਂ ਹੈ ਨਹੀਂ, ਜੇ ਕੋਈ ਚੰਗੀ ਸਰਕਾਰ ਬਣੇ ਤੇ ਉਹੀ ਇਹਨੂੰ ਬੰਦ ਕਰਾ ਸਕਦੀ, ਯੋਗੀ ਵਗਰੇ ਜਾਂ ਮੋਦੀ ਵਗਰੇ। ਹੋਰ ਸਾਨੂੰ ਕਿਸੇ ਸਰਕਾਰ ਤੇ ਕੋਈ ਉਮੀਦ ਨਹੀਂ ਹੈਗੀ, ਕਿਉਂਕਿ ਉਹੀ ਇਹਨਾਂ ਚੀਜ਼ਾਂ ਨੂੰ ਨੱਥ ਪਾ ਸਕਦੇ ਨੇ, ਹੋਰ ਕੋਈ ਸਰਕਾਰ ਨਹੀਂ ਪਾ ਸਕਦੀ।
ਹੋਣਾ ਚਾਹੀਦਾ ਕੰਟਰੋਲ।
ਹੋਣਾ ਚਾਹੀਦਾ ਜੀ, ਜ਼ਰੂਰ ਹੋਣਾ ਚਾਹੀਦਾ, ਨਹੀਂ ਤਾਂ ਇਹ ਵੋਟਾਂ ਵੱਟੀ ਆਉਂਦੇ ਨੇ, ਜੇ ਨੌਜਵਾਨ ਹੀ ਮਰ ਗਏ, ਵੋਟਾਂ ਕਿੱਥੋਂ ਪੈਣਗੀਆਂ ਸਰਕਾਰਾਂ ਨੂੰ? ਇਹ ਵੋਟਾਂ ਦੇ ਨੇ ਸੱਕੇ, ਇਹਨਾਂ ਦੀ ਜ਼ਿੰਦਗੀ ਦੇ ਨਹੀਂ ਸੱਕੇ ਹੈਗੇ।
ਵੋਟ ਦੀ ਸਾਰੀ ਦੁਨੀਆ ਸੱਕੀ ਹੈ, ਇਹਨਾਂ ਦੀ ਜ਼ਿੰਦਗੀ ਦੀ ਵੀ ਸੱਕੀ ਬਣਨ ਨਾ ਕਿ ਇਹਨਾਂ ਨੂੰ ਬਚਾਉਣਾ ਵੀ ਹੈ, ਨਸ਼ੇ ਤੋਂ ਵੀ ਬਚਾਈਏ। ਨਸ਼ੇ ਤੋਂ ਬਚਾਉਣ ਵੱਲ ਕਿਸੇ ਦਾ ਧਿਆਨ ਨਹੀਂ ਤੇ ਵੋਟਾਂ ਮੰਗਣਾ ਦਰ ਦਰ ਕੁੱਤਿਆਂ ਤਰ੍ਹਾਂ ਫਿਰਦੀਆਂ ਨੇ ਸਰਕਾਰਾਂ।
ਕਿੰਨੀ ਕੁ ਉਮਰ
ਇਹਦੀ 20 ਤੋਂ 25 ਸਾਲ, ਚਾਰ ਬੱਚੇ ਆ ਜੀ।
ਕੀ ਨਾਮ?
ਦੋ ਕੁੜੀਆਂ, ਦੋ ਮੁੰਡੇ। ਮੁੰਡੇ ਦਾ ਨਾਮ ਰਣਜੀਤ ਤੇ ਸਨ ਆਫ ਬਸ਼ੀਰ। ਹਾਂਜੀ, ਕੁੰਡੇ ਪਿੰਡ ਦਾ। ਹਾਂਜੀ।
ਹੋ ਗਈਆਂ ਨੇ ਸਾਡੀਆਂ ਚਿੱਟੇ ਕਰਕੇ। ਹਾਂ ਹਾਂਜੀ, ਪਿੰਡ ਦੇ ਵਿੱਚ ਹੋ ਗਈਆਂ ਚਿੱਟੇ ਕਰਕੇ, ਆਹ ਛੇ ਮੌਤਾਂ ਹੋ ਚੁੱਕੀਆਂ ਨੇ। ਤਿੰਨ ਤਾਂ ਸਾਡੀਆਂ ਘਰ ਦੀਆਂ ਹੀ ਨੇ, ਘਰ ਘਰ ਦੀਆਂ ਹੀ ਤਿੰਨ ਮੌਤਾਂ ਹੋ ਗਈਆਂ ਨੇ, ਘਰ ਪਰਿਵਾਰ ਦੀਆਂ ਹੀ, ਇੱਕ ਹਫਤੇ ਦੇ ਵਿੱਚ ਵਿੱਚ। ਸਰਕਾਰਾਂ ਨਿਕੰਮੀਆਂ ਨੇ, ਸਾਡੇ ਵਾਸਤੇ ਤਾਂ ਨਿਕੰਮੀਆਂ ਨੇ। ਜਦੋਂ ਸਾਡਾ ਨਹੀਂ ਕੋਈ ਮਸਲਾ ਹੱਲ ਕਰਦੇ ਪਏ, ਸਾਡੇ ਵਾਸਤੇ ਤਾਂ ਨਿਕੰਮੀਆਂ ਨੇ, ਨਿਕੰਮੀਆਂ ਨੇ। ਸਰਕਾਰ ਦੇ ਵੀ ਨਾਲ ਰਲੇ ਬੰਦੇ, ਸਰਕਾਰ ਦੇ ਬੰਦੇ ਰਲੇ ਨੇ ਨਾਲ, ਚਿੱਟਾ ਨਹੀਂ ਬੰਦ ਕਰਾਉਂਦੇ। ਪੈਸੇ ਲੈ ਲੈ ਕੇ ਛੱਡ ਜਾਂਦੇ ਨੇ ਚਿੱਟੇ ਵਾਲਿਆਂ ਨੂੰ। ਸੱਤਰ ਥਾਣਾ ਛੱਡ ਜਾਂਦਾ ਚਿੱਟੇ ਵਾਲਿਆਂ ਨੂੰ, ਫੜ ਕੇ ਪੈਸੇ ਲੈ ਲੈਂਦੇ ਨੇ ਉਹਨਾਂ ਕੋਲੋਂ। ਸਗੋਂ ਉਹਨਾਂ ਦੀਆਂ
ਦਿਨ ਹੋ ਗਿਆ, ਅੱਜ ਛੇਵਾਂ ਦਿਨ ਹੋ ਗਿਆ। ਛੇਵੇਂ ਦਿਨ ਚਾਰ ਮੌਤਾਂ ਹੋ ਗਈਆਂ, ਚਾਰ ਮੌਤਾਂ ਹੋ ਗਈਆਂ, ਚਾਰ ਮੌਤਾਂ ਹੋ ਗਈਆਂ। ਮਰ ਗਏ ਥਾਂ ਤੇ, ਵੇਚ ਗਿਆ ਚਿੱਟਾ। ਮੇਰੀ ਜੋੜੀ ਗਈ, ਮੇਰੀ ਜੋੜੀ ਗਈ, ਚਿੱਟੇ ਦੇ ਰਾਹੀਂ ਗਈ, ਚਿੱਟੇ ਦੇ ਰਾਹੀਂ ਗਈ। ਮੇਰੀ ਜੋੜੀ ਗਈ, ਮੇਰੀ ਜੋੜੀ ਗਈ, ਮੇਰੀ ਜੋੜੀ ਗਈ। ਮੈਂ ਮਰ ਗਈ, ਮੈਂ ਮਰ ਗਈ, ਮੈਂ ਮਰ ਗਈ, ਮੈਂ ਰੁੜ ਗਈ। ਮੇਰੀ ਜੋੜੀ ਗਈ, ਮੇਰੀ ਜੋੜੀ ਵੀ ਗਈ। ਪੁਲਿਸ ਵਾਲੇ ਨੀ।
ਮੇਰਾ ਨਾਮ ਸੁਨੀਤਾ। ਮੇਰਾ ਵੀਰਾ ਏ ਛੋਟਾ ਮੇਰੇ ਤੋਂ, ਇਹ ਚਿੱਟੇ ਨਾਲ ਗਿਆ। ਆਏ ਵੀਰੇ, ਚਿੱਟਾ ਪਤਾ ਨਹੀਂ ਕਿੰਨਾ ਹੀ ਲਾਉਂਦੇ ਹੋਵੰਦੇ, ਘਰ ਦੀ ਕੋਈ ਚੀਜ਼ ਨਹੀਂ ਛੱਡੀ। ਆਏ ਬੱਚੇ ਭੁੱਖੇ, ਮੰਜਾ ਵੀ ਨਹੀਂ ਕੋਈ ਛੱਡਿਆ, ਵੇਚਤਾ ਇਹਨੇ ਘਰ ਦਾ ਸਮਾਨ। ਹਾਂਜੀ, ਘਰ ਦੀ ਨੇ ਵਿਚਾਰੀ ਕੰਮ ਕਾਰ ਕਰ ਤੇ ਲਿਆ ਲਿਆ ਦਿੰਦੀ ਰਹੀ ਵੀਰੇ, ਕੂੜਾ ਹੀ ਸੁੱਟਦੀ ਸੀ। ਸਾਡਾ ਵੀਰਾ ਲੁੱਟ ਲਿਆ। ਅੱਗੇ ਸਾਡਾ ਹੀ 8 ਦਿਨ ਨੀ ਵੀਰੇ ਨੂੰ ਹੋਏ ਜੋ ਲੁੱਟਿਆ ਗਿਆ। ਅਜੇ ਕੱਲ ਨੂੰ 8 ਦਿਨ ਹੋਣੇ ਆ। ਮਗਰੇ ਇਹਨੇ ਵੀ ਤਿਆਰੀਆਂ ਕਰ ਲਈਆਂ। ਸਾਡੇ ਪੁਲਿਸ ਵਾਲੇ ਕੋਈ ਨਹੀਂ ਗੱਲ ਸੁਣਦੇ, ਅਸੀਂ ਨਹੀਂ ਸੁਣਦੇ ਸਾਡੀ। ਅਸੀਂ ਤਾਂ ਬੇਨਤੀਆਂ ਵੀ ਕਰਦੇ, ਅਸੀਂ ਅਰਦਾਸਾਂ ਵੀ ਕਰਦੇ ਨੇ, ਸਾਡੇ ਵੀਰ ਨੂੰ ਕੋਈ ਬਚਾ ਲੈਂਦਾ, ਅਸੀਂ ਵੀਰਾ ਚਾ ਦੇਣਾ। ਸੱਤਰ ਵਾਲੇ ਮਹੀਨਾ ਲੈਂਦੇ ਨੇ, ਨਾ ਕੋਈ ਕਾਰਵਾਈ ਨਹੀਂ ਕਰਦੇ।